ਫਤਿਹ ਕੁਰਸੀ ਧੂਈ ਜਾਣ ਡਿਆ, ਵੇਖੋ, ਡਿੱਗ ਨਾ ਪਵੇ। ਕੁਰਸੀ ਲੈ ਕੇ ਜਾਣ ਡਿਆ ਖਿੱਚ ਕੇ ਪਰਾਂ ਨੂੰ।
ਯਾਰ ਭਾਜੀ, ਕੋਈ ਗੱਲ ਨਹੀਂ।
ਫਤਿਹ।
ਨਹੀਂ।
ਲੋ ਵੀ, ਸਵੇਰ ਦੇ ਵੱਜ ਚੁੱਕੇ ਆ 10। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਹਾਂਜੀ, ਤੁਸੀਂ ਹੋ ਜਾਓ ਤਿਆਰ, ਹੋ ਜਾਓ ਤਿਆਰ, ਫਿਰ ਚੱਲੀਏ। ਨਹੀਂ ਅਜੇ। ਦਸਤਾਰ ਦੋ ਆਪਸ਼ਨ ਵਾ, ਇੱਕ ਆਹ ਆਪਸ਼ਨ ਵਾ ਤੇ ਇੱਕ ਔਰੇਂਜ। ਔਰੇਂਜ ਕਿੱਧਰ ਗਈ? ਆਹੀ ਔਰੇਂਜ। ਇੱਕ ਔਰੇਂਜ ਹੋਰ ਸੀ ਨਾ ਨਵੀਂ, ਇਹ ਨਵੀਂ ਆ? ਇਹ ਤਾਂ ਬਿਲਕੁਲ ਨਿਊ ਆ ਯਾਰ। ਆਹ ਬੰਨ੍ਹੀ ਕਿ ਆਹ ਬੰਨ੍ਹੀ, ਪਤਾ ਨਹੀਂ ਲੱਗਣ ਡਿਆ।
ਬਲੈਕ ਸ਼ਰਟ ਨਾਲ ਔਰੰਜ ਹੀ ਸਹੀ ਲੱਗਣੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਸਾਰੇ ਠੀਕ ਠਾਕ? ਵਧੀਆ। ਰੈਡੀ ਸ਼ੈਡੀ ਆਪਾਂ ਹੋ ਗਏ, ਦਸਤਾਰ ਬੰਨ੍ਹ ਲਈ ਆਪਾਂ, ਔਰੇਂਜ ਬਲੈਕ ਸ਼ਰਟ ਪਾ ਲਈ ਆ ਤੇ ਕਿੰਨੇ ਵੀ ਰੈਡੀ ਹੋ ਗਈ ਹੈ ਤੇ ਹਰਫਤਿਹ ਨੂੰ ਵੀ ਤਿਆਰ ਕਰਤਾ ਆਪਾਂ। ਤੇ ਆਪਾਂ ਆਪਣੀ ਤਿਆਰੀ ਹੈ ਜਾਣ ਦੀ। ਤਾਂ ਫਤਿਹ ਚੱਲੀਏ ਫਿਰ, ਲੇਟ ਬੜਾ ਹੋ ਗਿਆ, 11:30, 12 ਦਾ ਟਾਈਮ ਹੋ ਗਿਆ। ਚਲੋ ਫਿਰ ਤੁਹਾਨੂੰ ਮਿਲਦੇ ਆ ਜਾ ਕੇ। ਗੱਡੀ ਕੱਢੀ ਆ ਬਾਹਰ। ਕਿਉਂ ਜੀ ਭਾਜੀ? ਬਹੁਤ ਰੋਈਆਂ ਕੀਤੀਆਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮਿੰਟ ਮਾਰੋ ਮਿੰਟ। ਚੱਲੀਏ ਫਿਰ। ਤਿਆਰੀ ਫਤਿਹ? ਡਨ। ਬੂਟ ਤੇ ਲਿਆਂਦੇ, ਬੂਟ ਨਹੀਂ ਪਾਏ ਤੂੰ?
ਹਲੇ ਨਹੀਂ ਪਾਣੇ।
ਹੈਂ? ਚਲੋ ਫਿਰ ਚੱਲੀਏ ਫਿਰ। ਸਿਟੀ ਰਿਜ਼ੋਰਟ ਨਾਲ ਆ ਚੰਕਲ। ਕਿੱਦਾਂ ਚੰਕਲ? ਠੀਕ ਠਾਕ? ਵੀਡੀਓ ਬਣਾ ਲਈਏ। ਕਿਉਂ ਫਤਿਹ?
ਚਲੋ ਆਜੋ।
ਲੈ ਵੀ ਖਾਣ ਪੀਣ ਦਾ ਥੋੜ੍ਹਾ ਕੰਮ ਕਰ ਲਈਏ, ਮੈਂ ਕਿਹਾ ਬਾਕੀ ਕੰਮ ਬਾਅਦ ਚ। ਚਲੋ ਵੀ ਪਕੌੜੇ ਡੇ ਚੱਲਣ, ਖਾ ਲਈਏ। ਕਿਉਂ ਵੀ ਫਤਿਹ ਵੀ ਖਾਣ ਡਿਆ ਨਾਲ, ਤੇ ਚੰਕਲ ਵੀ ਸਾਡੇ ਨਾਲ ਹੀ ਲੱਗਾ। ਆ ਚੰਕਲ ਪੱਗ ਨਹੀਂ ਬੰਨ੍ਹ ਕੇ ਆਇਆ ਵਾ।
ਪੱਗ ਮੈਡਮ ਨੇ ਇੱਥੇ ਆ ਕੇ ਫਿਰ।
ਹਾਂ ਹਾਂ, ਕੀ ਕਹਿਣ ਡਿਆ? ਖਾਣਾ? ਥੋੜ੍ਹਾ ਖਾਣਾ? ਫਤਿਹ ਬੱਫੀ ਖਾਣ ਡਿਆ। ਆ ਕਰੋ, ਆ ਕਰ। ਨਹੀਂ।
ਫਤਿਹ ਨੂੰ ਮੈਂ ਲਾ ਕੇ ਦਿੱਤਾ ਨਾਲ ਹੀ। ਉਧਰ ਗਾਣੇ ਲੱਗੇ ਆ, ਇੱਧਰ ਚਿੜੀਆ ਰਾਣੀ ਵੀ ਲਾਈ ਆ। ਤੇ ਫਤਿਹ ਕੌਣ ਵਾ? ਫਤਿਹ ਓਏ, ਫਤਿਹ ਇੱਧਰ ਨਹੀਂ ਵੇਖਣ ਡਿਆ।
ਓਏ ਪਾਪਾ ਕੀ ਕਰ, ਪਾਪਾ ਕੀ ਕਰ।
ਕਹਿੰਦਾ ਐਂਡ ਅੱਜ।
ਜਦੋਂ ਪਾਪਾ ਤੂੰ ਮੈਨੂੰ ਨਹੀਂ ਕਹਿੰਦਾ ਮੈਂ ਕੋੜਾ।
ਹਾਂ, ਏਦਾਂ ਏਦਾਂ ਹੀ ਫਲ ਫਰੂਟ ਖਾਣ ਡਿਆ ਫਤਿਹ ਓਏ। ਹਾਂਜੀ ਹਾਂਜੀ, ਕੀ ਬਣ ਡਿਆ? ਆ ਲੱਗਾ ਡੋਸਾ ਤਿਆਰ ਕਰਕੇ ਦੇਣਾ। ਹੈਲੋ, ਇੱਕ ਮਿੰਟ ਜੀਜਾ ਜੀ ਦੱਸਣਾ ਜੀ। ਡੋਸਾ ਕਟਿੰਗ ਡੋਸਾ। ਆਪਾਂ ਤੇ ਫਰੂਟ ਹੀ ਖਾਵਾਂਗੇ ਕਿਉਂਕਿ ਆਪਾਂ ਆਪਣੀ ਸਿਹਤ ਠੀਕ ਨਹੀਂ। ਫਤਿਹ ਕੁਰਸੀ ਧੋਈ ਜਾਣ ਡਿਆ, ਵੇਖੋ, ਡਿੱਗ ਨਾ ਪਵੇ। ਕੁਰਸੀ ਲੈ ਕੇ ਜਾਣ ਡਿਆ ਖਿੱਚ ਕੇ ਪਰਾਂ ਨੂੰ।
ਯਾਰ ਪਾਪੀ ਕੋਈ ਗੱਲ ਨਹੀਂ।
ਫਤਿਹ,
ਨਹੀਂ ਪਿੱਛੇ ਆ ਗਿਆ।
ਫਤਿਹ ਖੇਡਣ।
ਅੱਗੇ ਜਾਣ ਡਿਆ ਵਾ ਤੇ ਆਪਾਂ ਚੱਲੇ ਆ। ਜਾਣ ਡਿਆ ਕੁੱਤੀ।
ਜਿਹੜੀ ਗੱਡੀ 'ਚ ਆਪਾਂ ਬਹਿ ਗਏ ਆ, ਤਿਆਰੀ ਹੁਣ ਸਾਡੀ ਜਾਣ ਦੀ। ਫਤਿਹ ਚੱਲੀਏ? Good luck. ਚੱਲੇ ਆਪਾਂ ਹੁਣ ਵਾਪਸੀ ਘਰ ਨੂੰ। ਮਿਲਦੇ ਹਾਂ ਤੁਹਾਨੂੰ ਘਰ ਜਾ ਕੇ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ ਵਿਆਹ ਦੀਆਂ, ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਚਲੋ ਵੀ ਚੱਲੀਏ ਵੀ। ਆਪਾਂ ਆਏ ਆ ਸ੍ਰੀ ਹਰਗੋਬਿੰਦਪੁਰ ਰੋਡ ਤੇ। ਕਿਹੜਾ ਰਿਜ਼ੋਰਟ ਸੀ, ਕੀ ਨਾਂ ਹੈ?
ਸਿਟੀ।
ਸਿਟੀ ਪ੍ਰਾਈਡ, ਸਿਟੀ ਪ੍ਰਾਈਡ ਹੀ ਕੁਛ ਇੱਦਾਂ ਕਰਕੇ ਨਾ। ਚਲੋ ਕੋਈ ਨਹੀਂ। ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਚਲੋ ਫਿਰ ਚੱਲੀਏ। ਫਤਿਹ ਨੇ ਸੌਂ ਲਿਆ ਇੱਕ ਦੋ ਵਾਰੀ ਉੱਥੇ। ਚਲੋ ਪਹੁੰਚ ਗਏ ਹਾਂ ਘਰ। ਕਿੱਥੋਂ ਆਇਆ ਸੀ ਕਾਕਾ? ਲੈ ਫਤਿਹ ਦੇ ਕਾਰਟੂਨ ਲੱਗ ਗਏ ਆਉਂਦਿਆਂ ਹੀ। ਕਿਉਂ ਫਤਿਹ? ਪਤਾ ਨਹੀਂ ਇਹਨਾਂ ਨੂੰ ਕੀ ਲੱਭਦਾ ਇਹਦੇ ਵਿੱਚੋਂ ਇਹਨੂੰ ਮੁੰਡੇ ਨੂੰ। ਤੇ ਕਿਰਨ ਬਣਾਉਣ ਡਈ ਚਾਹ, ਮੈਂ ਕਿਹਾ ਚਾਹ ਪੀਂਦੇ ਹਾਂ ਘੁੱਟ ਘੁੱਟ। ਤੇ ਟਾਈਮ ਹੋ ਚੁੱਕਾ ਕੋਈ 5:30, 5:45 ਦਾ। ਹੁਣੇ ਆਪਾਂ ਆਏ ਹਾਂ ਘਰੇ। ਫਤਿਹ ਨਹੀਂ ਨਹੀਂ ਨਾ ਫਿਰ ਟਲਦਾ ਤੂੰ, ਨਹੀਂ ਨਾ ਟਲਦਾ। ਹਾਂਜੀ ਭਾਜੀ।
ਆ ਵੀ ਆਪਣੀ ਆ ਚੁੱਕੀ ਆ ਚਾਹ ਤੇ ਆਪਾਂ ਉੱਧਰ ਤਿਆਰ ਬਰ ਤਿਆਰ ਹੀ ਬੈਠੇ ਆ ਫਿਲਹਾਲ। ਤੇ ਹਰਫਤਿਹ ਵੀ ਤਿਆਰ ਬਰ ਤਿਆਰ ਬੈਠਾ। ਅਸੀਂ ਕੱਪੜੇ ਲਾਏ ਨਹੀਂ ਆਣੇ, ਲੰਮੇ ਪੈ ਗਏ ਆਉਂਦੇ ਹੀ। ਤੇ ਕਿਰਨ ਨੇ ਡਰੈਸ ਬਦਲ ਲਈ ਆਉਂਦੇ ਹੀ।
ਮੈਂ ਥਕਾਵਟ ਹੋ ਗਈ।
ਚਾਹ ਬਣਾ ਲੈਣੀ ਨਾਲ ਹੀ।
ਥੱਕ ਗਏ ਅੱਜ ਆ ਫਤਿਹ।
ਪਤਾ ਚਾਹ ਖਾ ਲਓ, ਬਿੱਛੂ ਖਾ ਲਓ। ਭਾਵੇਂ ਬੰਦਾ ਕੰਮ ਤੇ ਜਾਵੇ ਤੇ ਭਾਵੇਂ ਜਾਵੇ ਵਿਆਹ ਤੇ, ਥੱਕ ਜਾਂਦਾ ਹੈ ਕਿ ਨਹੀਂ? ਵਿਆਹ 'ਚ ਵੀ ਜ਼ਿਆਦਾ ਥੱਕ ਜਾਂਦੇ ਆ ਨਾ।
ਹੂੰ।
ਵਿਆਹ ਵੂਹ ਤੇ ਜਾਣ ਨਾਲ ਜ਼ਿਆਦਾ ਥੱਕ ਜਾਂਦੇ।
ਬੰਦਾ ਥੱਕ ਜਾਂਦਾ ਕਿ ਤੁਰਨਾ ਫਿਰਨਾ ਹੈ। ਉੱਥੇ ਵਿਆਹ ਵੀ ਕਿਹੜਾ ਇੱਕੋ ਜਗ੍ਹਾ ਤੇ ਜਾ ਕੇ ਬਹਿ ਜਾਣਾ। ਕਦੀ ਰੋਟੀ ਖਾ ਲਈ, ਕਦੀ ਚਾਹ ਪੀ ਲਈ, ਕਦੀ ਮਠਿਆਈ ਖਾ ਲਈ। ਬੰਦਾ ਥੱਕ ਜਾਂਦਾ।
ਉਹ ਕੀ ਖਾਊਗਾ? ਬਿੱਛੂ ਖਾਊਗਾ। ਇਹਦਾ ਦੁੱਧ ਲੈ ਆਉਣਾ ਮੁੰਡੇ ਦਾ ਵੀ, ਪੀ ਲੈਂਦਾ ਘੁੱਟ ਵੀ ਵਿਚਾਰਾ।
ਅਜੇ ਮਸਤੀ ਆ ਮੈਂ ਕਿਹਾ।
ਰਹੂਗਾ ਫਿਰ ਦੇਣਾ।
ਠਹਿਰ ਕੇ ਦੇ ਦਿੰਦੀ। ਹਜੇ ਬਿਸਕਟ ਖਾਣੇ ਉਹਨੇ, ਬਿਸਕਟ ਵੇਖ ਲਏ ਆ।
ਆਹੋ, ਮਾਂ ਵੀ ਓਨਾ ਚਿਰ ਉਹਦੇ ਨਹੀਂ ਜਿੰਨਾ ਚਿਰ ਬੱਚਾ ਨਹੀਂ ਰੋਂਦਾ ਉਹਨੂੰ।
ਵੇ ਵੇ।
ਸਭ ਪਤਾ ਮੈਨੂੰ। ਨੌਟੰਕੀ, ਸਭ ਨੌਟੰਕੀ। ਕਿਉਂ ਫਤਿਹ?
ਨਹੀਂ ਦੇਈਦਾ ਵਾ ਪੁੱਤ ਨੂੰ।
ਚਲੋ ਇਦਾਂ ਹੀ ਭਰਾ ਦੇ ਹੁੰਦਿਆਂ ਲੱਗ ਗਏ ਨਾ। ਇਹ ਚੋਂ ਪਤਾ ਨੀ ਕੀ ਇਹਨੂੰ ਸਮਝ ਮਿਲਦੀ। ਤਿਰਤਰ ਫਤਿਹ, ਤਿਰਤਰ।
ਹਰ ਇੱਕ ਚੀਜ਼ ਮੂੰਹ ਤੇ ਮਾਰਦਾ।